ਮਾਰਨਾ ਨੀ ਪਾਪਣੇ ਤੂੰ ਮਾਰਨਾ, ਹੋਇਆ ਦੱਸ ਮੈਥੋਂ ਕੀ ਕਸੂਰ ਨੀ। ਹਾਏ ਮਾਰਨਾ ਤੂੰ ਪਾਪਣੇ ਨੀ ਮਾਰਨਾ, ਹੋਇਆ ਦੱਸ ਮੈਥੋਂ ਕੀ ਕਸੂਰ ਨੀ। ਕੋਲ ਕਿਤੇ ਹੁੰਦੀ ਮੇਰੀ ਅੰਮੜੀ, ਹੱਥ ਤੇਰੇ ਫੜਦੀ ਜ਼ਰੂਰ ਨੀ। ਕੋਲ ਕਿਤੇ ਹੁੰਦੀ ਮੇਰੀ ਅੰਮੜੀ, ਹੱਥ ਤੇਰੇ ਫੜਦੀ ਜ਼ਰੂਰ ਨੀ।
ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਨੂੰ thank you, ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਮਾਰਨਾ ਨੀ ਪਾਪਣੇ ਤੂੰ ਮਾਰਨਾ, ਹੋਇਆ ਦੱਸ ਮੈਥੋਂ ਕੀ ਕਸੂਰ ਨੀ। ਹਾਏ ਮਾਰਨਾ ਤੂੰ ਪਾਪਣੇ ਨੀ ਮਾਰਨਾ, ਹੋਇਆ ਦੱਸ ਮੈਥੋਂ ਕੀ ਕਸੂਰ ਨੀ। ਕੋਲ ਕਿਤੇ ਹੁੰਦੀ ਮੇਰੀ ਅੰਮੜੀ, ਹੱਥ ਤੇਰੇ ਫੜਦੀ ਜ਼ਰੂਰ ਨੀ। ਕੋਲ ਕਿਤੇ ਹੁੰਦੀ ਮੇਰੀ ਅੰਮੜੀ, ਹੱਥ ਤੇਰੇ ਫੜਦੀ ਜ਼ਰੂਰ ਨੀ।
ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਨੂੰ thank you, ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।